ਸ੍ਰੀ ਸਾਹਿਬ ਨੂੰ ਹੱਥ ਛੱਡ ਦੇ। ਓ ਕਿਰਪਾਨ ਨੂੰ ਹੱਥ ਪਾਉਂਦਾ ਏ। ਕਿਰਪਾਨ ਨੂੰ ਹੱਥ ਨਾ ਪਾਈਂ। ਕਿਰਪਾਨ ਨੂੰ ਹੱਥ ਨਾ ਪਾਈਂ। ਕਿਰਪਾਨ ਨੂੰ ਹੱਥ ਨਾ ਪਾਈਂ। ਸ੍ਰੀ ਸਾਹਿਬ ਨੂੰ ਹੱਥ ਨਾ ਪਾਈਂ। ਸ੍ਰੀ ਸਾਹਿਬ ਨੂੰ ਹੱਥ ਨਾ ਪਾਈਂ। ਸ੍ਰੀ ਸਾਹਿਬ ਨੂੰ ਹੱਥ ਨਾ ਪਾਈਂ। ਇਹ ਦਿੱਲੀ ਦੀ ਕੇਂਦਰ ਸਰਕਾਰ ਸਾਡੀਆਂ ਪੱਗਾਂ ਨੂੰ, ਸਾਡੀਆਂ ਦਸਤਾਰਾਂ ਨੂੰ, ਸਾਡੀਆਂ ਕਿਰਪਾਨਾਂ ਨੂੰ ਹੱਥ ਪਾਉਂਦੀ ਆ। ਇਹ ਸਾਡੀਆਂ ਅਣਖਾਂ ਨੂੰ ਵੰਗਾਰਦੀ ਆ। ਇਹ ਸਾਡੀ ਅਣਖ ਨੂੰ ਵੰਗਾਰਿਆ। ਅਸੀਂ ਇੱਥੇ ਹਰ ਵਕਤ ਇਹ ਦਿੱਲੀ ਦੇ ਵਿੱਚ ਹੀ ਰਹਾਂਗੇ ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ ਸਰਕਾਰ।
ਮੋਦੀ ਸਰਕਾਰ।
हमारी पग्गों को, हमारे शास्त्रों को।
ਕੇਂਦਰ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਅਸੀਂ ਇੱਥੇ ਕਾਲੇ ਕਾਨੂੰਨਾਂ ਦੇ ਵਿਰੁੱਧ ਪ੍ਰੋਟੈਸਟ ਕਰਨ ਆਏ ਆਂ, ਜਿਹਦੇ ਵਿੱਚ ਇਹਨਾਂ ਨੇ ਸਾਡੀਆਂ ਦਸਤਾਰਾਂ ਨੂੰ, ਸਾਡੀਆਂ ਅਣਖਾਂ ਨੂੰ, ਸਾਡੀਆਂ ਜ਼ਮੀਰਾਂ ਨੂੰ ਹੱਥ ਪਾਇਆ, ਜਿਹਦਾ ਅਸੀਂ ਪੂਰਾ ਠੋਕ ਕੇ ਵਿਰੋਧ ਕਰਦੇ ਆ। ਇਹਨਾਂ ਨੇ ਸਾਡੀਆਂ ਸ਼੍ਰੀ ਸਾਹਿਬਾਂ ਨੂੰ ਹੱਥਾਂ ਦੇ ਵਿੱਚ ਤਾਂ ਥੱਲੇ ਧੱਕੇ ਮਾਰ ਕੇ ਰੋਲਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਸਾਡੇ ਸ਼ਾਸਤਰਾਂ ਦੇ ਉੱਤੇ ਕਿੰਤੂ ਆ। ਅਸੀਂ ਇਹਨੂੰ ਕਿਸੇ ਰੂਪ 'ਚ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਨੇ ਪਹਿਲਾਂ ਸਾਡਾ ਪਾਣੀ ਲੁੱਟ ਲਿਆ, ਹੁਣ ਸਾਨੂੰ ਨਵੀਂ ਜੰਗ ਪੇਸ਼ ਹੋਈ ਆ, ਜਿਹਦਾ ਅਸੀਂ ਪਹਿਲਾਂ ਵੀ ਟਾਕਰਾ ਕੀਤਾ। ਸਾਡਾ ਸਬਰ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਕਰੂਗਾ। ਜੇ ਇਹ ਬਣਨਾ ਨਾ ਪੂਛਲੇ ਹਾਥੀ, ਤਾਂ ਬਿਧੀ ਚੰਦ ਦੀਆਂ ਨਾਗਣੀਆਂ ਸਾਡੇ ਕੋਲੇ ਵੀ।
थोड़ा इकट्ठे मत, थोड़ा अलग अलग, थोड़ा अलग अलग अलग।
ਕੱਟ ਦੋ, ਤਾਰ ਕੱਟ ਦੋ।
ਮੋਦੀ ਸਰਕਾਰ ਮੁਰਦਾਬਾਦ! ਕਾਨੂੰਨ ਵਾਪਸ ਲਓ! ਕਾਨੂੰਨ ਵਾਪਸ ਲਓ! ਕਾਨੂੰਨ ਵਾਪਸ ਲਓ! ਮੋਦੀ ਸਰਕਾਰ ਮੁਰਦਾਬਾਦ! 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਜਿੰਦਾਬਾਦ!
ਕਾਲੇ ਕਾਨੂੰਨ ਵਾਪਸ ਲਓ! ਵਾਪਸ ਲਓ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਕਾਲੇ ਕਾਨੂੰਨ ਵਾਪਸ ਲਓ!
ਜਿੰਦਾਬਾਦ!
ਕਾਲੇ ਕਾਨੂੰਨ ਵਾਪਸ ਲਓ!
ਤੁਸੀਂ ਹੈਰਾਨ ਤੇ ਜ਼ਰੂਰ ਹੋ ਰਹੇ ਹੋਵੋਗੇ ਕਿ ਇੱਕ ਬੰਦਾ ਪੈਂਟ ਕਮੀਜ਼ ਪਾ ਕੇ ਟਰੈਕਟਰ ਚਲਾ ਰਿਹਾ ਹੈ, ਖੇਤੀ ਕਰ ਰਿਹਾ ਹੈ। ਜੀ ਹਾਂ, ਦੁਨੀਆ ਬੜੀ ਤੇਜ਼ ਰਫ਼ਤਾਰ ਨਾਲ ਬਦਲ ਰਹੀ ਹੈ, ਤਾਂ ਫਿਰ ਸਾਡੀ ਖੇਤੀ ਕਿਉਂ ਨਾ ਬਦਲੇ? ਖੇਤੀ ਨੂੰ ਲਾਹੇਵੰਦ ਬਣਾਉਣ ਲਈ ਬਹੁਤ ਜ਼ਰੂਰੀ ਹੈ ਆਧੁਨਿਕ ਜਾਣਕਾਰੀ ਅਤੇ ਤਕਨੀਕ ਨਾਲ ਜੁੜਨਾ। ਕੇਂਦਰ ਵੱਲੋਂ ਕਾਨੂੰਨ ਆਇਆ ਹੈ, ਇਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਇਆ।
ਇਹਨਾਂ ਨੇ ਇੱਕ ਮਿੱਠੀ ਜ਼ਹਿਰ ਦਿੱਤੀ ਹੈ, ਅੱਜ ਆਪਾਂ ਨੂੰ ਇੱਕ ਦਿਖਾ ਰਹੇ ਨੇ।
ਗਲੋਬਲ ਪੰਜਾਬ ਟੀਵੀ ਤੁਹਾਨੂੰ ਜੋੜੇਗਾ ਬਦਲਦੀ ਖੇਤੀ ਦੁਨੀਆ ਨਾਲ। ਤੁਸੀਂ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਫੇਰ ਖੇਤਾਂ 'ਚ ਆ ਗਏ।
ਖੇਤੀ ਪ੍ਰੋਗਰਾਮਾਂ ਦੇ ਤਜਰਬੇਕਾਰ ਅਮਰਜੀਤ ਸਿੰਘ ਵੜੈਚ ਦਾ ਵਿਸ਼ੇਸ਼ ਸ਼ੋਅ ਫਾਰਮ ਹਾਊਸ, ਹਰ ਐਤਵਾਰ 7:30 ਵਜੇ ET, ਤੁਹਾਡੇ ਆਪਣੇ ਗਲੋਬਲ ਪੰਜਾਬ ਟੀਵੀ ਤੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।